ਕਿ ਡੱਲੇਵਾਲ ਸਾਹਿਬ ਦੀ ਸਿਹਤ ਹੈ ਜਿਹੜੀ, ਉਸ ਦੀ ਹਾਲਾਤ ਕਿਹੋ ਜਿਹੇ ਹੋਣਗੇ, ਉਦੋਂ ਸਾਡੇ ਟਰੈਕਟਰਾਂ ਦਾ ਮੂੰਹ ਕਿੱਧਰ ਨੂੰ ਕਰਨਾ ਪੈਣਾ ਹੈ, ਇਹ ਗੱਲ ਅਸੀਂ ਦੋਨੇ ਫੋਰਮਾਂ ਨੇ ਆਪਦੀ ਮੀਟਿੰਗ ਦੇ ਵਿੱਚ ਵਿਚਾਰ ਕੇ ਰੱਖੀ ਹੋਈ ਸੀਗੀ। ਹੁਣ ਜਿਹੜੀ ਉਸ ਸਥਿਤੀ ਨੂੰ ਦੇਖਦਿਆਂ ਹੋਇਆਂ ਡੱਲੇਵਾਲ ਸਾਹਿਬ, ਚੌਥਾ ਜਿਹੜੇ ਸਾਡੇ ਨੇੜੇ ਟਰੈਕਟ, ਜਿਹੜੇ ਪਿੰਡਾਂ ਦੇ ਵੱਡੇ ਰੋਡ, ਉਹਨਾਂ ਤੇ ਜਾ ਕੇ ਜਿਹੜਾ ਸਾਡਾ ਵੱਡੇ ਹਾਈਵੇ ਤੇ ਜਿਹੜੀ ਵੱਡੀਆਂ ਰੋਡ ਪੈਂਦੇ ਨੇ, ਜਿਹੜੇ ਉਹ ਪਿੰਡ ਟਰੈਕਟ ਲੈ ਕੇ ਉੱਥੇ ਟਰੈਕਟ ਖੜਾਉਣਗੇ 12 ਤੋਂ 1:30 ਵਜੇ ਤੱਕ। 12 ਤੋਂ 1:30 ਵਜੇ ਪੂਰੇ ਭਾਰਤ 'ਚ ਇਹ ਸਾਡੇ ਟਰੈਕਟ ਘਰਾਂ 'ਚ ਨਹੀਂ ਦਿਸਣਗੇ, ਸੜਕਾਂ ਤੇ ਦਿਸਣਗੇ। ਪੰਜਵਾਂ ਕਿਹੜੀ?
ਪੰਜਵੀਂ ਜਗ੍ਹਾ ਕਿਹੜੀ ਹੈ? ਪੰਜਵੀਂ ਜਗ੍ਹਾ
ਪੰਜਵਾਂ ਬੀਜੇਪੀ ਦੇ ਜਿਹੜੇ ਵੱਡੇ ਬੀਜੇਪੀ ਦੇ ਲੀਡਰ ਨੇ, ਕੋਈ ਐਮਪੀ ਹੈ, ਕੋਈ ਐਮਐਲਏ ਹੈ, ਕੋਈ ਪ੍ਰਧਾਨ ਹੈ, ਪੰਜ ਥਾਵਾਂ ਤੇ ਅਸੀਂ ਜਾਂ ਉਹਨਾਂ ਦੇ ਦਫ਼ਤਰ ਨੇ ਜ਼ਿਲ੍ਹੇ ਲੈਵਲ ਦੇ ਜਾਂ ਪੰਜਾਬ ਲੈਵਲ ਦੇ, ਪੰਜ ਨਿਸ਼ਾਨਿਆਂ ਤੇ ਸਾਡੇ ਟਰੈਕਟਰਾਂ ਦੇ ਮੂੰਹ ਹੋਣਗੇ ਉੱਤੇ।
ਜਾਂ ਮੁਖਿਆਲਿਆ।
ਜਿਹੜੀ ਲੜਾਈਆਂ ਤੇ ਅਸੀਂ ਲੜ ਰਹੇ ਹਾਂ, ਜਿਹੜੀਆਂ ਡਿੱਕਾਂ ਬਣੀਆਂ ਨੇ, ਜਿਹੜੀਆਂ ਨੇ ਸਾਡੀ ਜ਼ਮੀਨ ਖੋਹਣੀ ਹੈ, ਜਿਹਦੇ ਤਹਿਤ ਭਾਰਤ ਸਰਕਾਰ ਕੋਈ ਫੈਸਲਾ ਨਹੀਂ ਲੈ ਸਕਦੀ, ਜਾਣੇ ਉਹਨਾਂ ਦੇ ਅਧੀਨ ਹੈ, ਉਹਨਾਂ ਤੋਂ ਆਜ਼ਾਦ ਕਰਵਾਉਣ ਵਾਸਤੇ ਇਹ ਸਾਡੇ ਦੋਨੇ ਫੋਰਮਾਂ ਦੇ ਜਿਹੜੇ ਪ੍ਰੋਗਰਾਮ ਹੈ 26 ਤਰੀਕ ਨੂੰ 12 ਤੋਂ ਲੈ ਕੇ 1:30 ਵਜੇ ਤੱਕ ਜਿੱਥੇ ਵੀ ਕਿਤੇ ਬੀਜੇਪੀ ਦਾ ਐਮਪੀ, ਐਮਐਲਏ ਜਾਂ ਉਹਨਾਂ ਦਾ ਦਫ਼ਤਰ, ਉੱਥੇ ਟਰੈਕਟ ਖੜਨਗੇ, ਵੱਡੇ ਟੋਲ ਪਲਾਜ਼ਿਆਂ ਤੇ ਟਰੈਕਟ ਖੜਨਗੇ, ਤੀਜਾ ਸੈਲੋ ਦੇ ਉੱਥੇ ਖੜਨਗੇ, ਚੌਥਾ ਮੌਲਾਂ ਤੇ ਖੜਨਗੇ। ਨੇੜੇ ਜਿਹੜੇ ਪਿੰਡਾਂ ਦੇ ਕੋਈ ਇਹ ਦੂਰ ਹੈ, ਮੰਨ ਲਓ ਬੀਜੇਪੀ ਦਾ ਦਫ਼ਤਰ ਦੂਰ ਹੈ, ਸੈਲੋ ਹੈ ਨਹੀਂ ਜਾਂ ਟੋਲ ਪਲਾਜ਼ਾ ਨੇੜੇ ਨਹੀਂ, ਉਹ ਆਪਦੇ ਪਿੰਡਾਂ ਚੋਂ ਕੱਢ ਕੇ ਸੜਕਾਂ ਤੇ ਲਿਆ ਕੇ ਟਰੈਕਟ ਖੜਨਗੇ। ਇਹ ਸਾਡੇ ਖੇਤੀ ਨਾਲ ਸੰਬੰਧਿਤ ਸਾਡੇ ਸੰਦ ਨੇ। ਇਹ 26 ਤਰੀਕ ਨੂੰ ਪੂਰੇ ਭਾਰਤ ਵਿੱਚ ਹਰੇਕ ਸਟੇਟ ਦੇ ਵਿੱਚ ਇਹ ਸਾਡੇ ਘਰਾਂ ਚੋਂ ਟਰੈਕਟ ਬਾਹਰ ਆਉਣਗੇ, 12 ਤੋਂ 1:30 ਵਜੇ ਤੱਕ ਉੱਥੇ ਰੁਕਣਗੇ। ਉੱਥੇ ਜਿਹੜੇ ਸਾਡੇ ਬੁਲਾਰੇ ਆ, ਅਸੀਂ ਕਿਉਂ ਟਰੈਕਟ ਬਾਹਰ ਕੱਢੇ ਨੇ, ਅੱਜ ਸਾਡੇ ਇਹਨਾਂ ਦੇ ਮੂੰਹ ਸਰਕਾਰ ਨੂੰ ਜਿਹੜੇ ਡੀਸੀ, ਐਸਡੀਐਮ ਉਧਰੋਂ ਛੱਡ ਕੇ ਇਹਨਾਂ ਕੰਨੀ ਕਿਉਂ ਹੋਏ ਨੇ, ਉਹ ਸਾਰੇ ਸਾਡੇ ਆਗੂ ਬੋਲਣਗੇ ਕਿ ਇਹ ਸਰਕਾਰਾਂ ਉਹਨਾਂ ਦੇ ਅਧੀਨ ਆ ਕੇ ਸਾਡੀਆਂ ਜ਼ਮੀਨਾਂ ਤੇ ਜਿਹੜਾ ਹਮਲਾ ਹੈ ਕਰਨਾ ਆਉਣ ਵਾਲੇ ਦਿਨਾਂ 'ਚ, ਇਹਨਾਂ ਨਾਲ ਸਾਡੀ ਜਿਹੜੀ ਲੜਾਈ ਹੈ ਉਹਦਾ ਅਸੀਂ ਲੋਕਾਂ ਨੂੰ ਤਿਆਰ ਕਰਕੇ ਉਹਦਾ ਮੂੰਹ ਹੈ ਜਿਹੜਾ ਸਾਡਾ ਇਧਰ ਨੂੰ ਹੋਊਗਾ। ਇਸ ਕਰਕੇ ਮੈਂ ਸਾਰੇ ਪੂਰੇ ਤੁਹਾਡੇ ਮਾਧਿਅਮ ਰਾਹੀਂ ਪੂਰੇ ਭਾਰਤ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ, ਜਿਵੇਂ ਸਾਡੇ ਤੁਸੀਂ ਇਸ ਦੋਨਾਂ ਫੋਰਮਾਂ ਦੇ ਦਿੱਤੇ ਪ੍ਰੋਗਰਾਮ ਦੀ ਹਮਾਇਤ ਕੀਤੀ ਹੈ, ਮੰਨ ਲਓ ਜਿਵੇਂ 4 ਜਨਵਰੀ ਨੂੰ ਪੂਰੇ ਭਾਰਤ 'ਚ ਸਾਡੇ ਇਸ ਮੋਰਚੇ ਦੀਆਂ ਤੁਸੀਂ ਮਜ਼ਬੂਤੀ ਲਈ ਘਰੋਂ ਨਿਕਲ ਕੇ ਇੱਥੇ ਆਏ ਹੋ, 30 ਤਰੀਕ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ, ਸਾਰੇ ਕਾਰੋਬਾਰ ਬੰਦ ਰਹੇ। ਉਹਨਾਂ ਦਾ ਅਸੀਂ ਦੋਨੇ ਫੋਰਮਾਂ ਵੱਲੋਂ ਪੂਰਾ ਧੰਨਵਾਦ ਵੀ ਕਰਦੇ ਹਾਂ ਤੇ ਆਸ ਵੀ ਕਰਦੇ ਹਾਂ ਉਹਨਾਂ ਤੋਂ ਕਿ ਆਉਣ ਵਾਲੇ ਜਿਹੜੇ ਦਿੱਤੇ ਪ੍ਰੋਗਰਾਮ 26 ਤਰੀਕ ਨੂੰ ਇਵੇਂ ਜ਼ਿਕਰ ਜਿੱਥੇ ਵੀ ਟਰੈਕਟਰ ਸਾਡੇ ਖੜਨਗੇ, ਉਹਨਾਂ ਦੇ ਨਾਲ ਆ ਕੇ ਉਹ ਹਾਜ਼ਰੀ ਲਵਾਉਣ। ਇਹ ਉਹਨਾਂ ਤੋਂ ਜਿੰਨੇ ਸਾਡੇ ਭਰਾਤਰੀ ਕਿਸਾਨ ਜਥੇਬੰਦੀਆਂ ਨੇ, ਮੁਲਾਜ਼ਮ ਜਥੇਬੰਦੀਆਂ ਨੇ, ਮਜ਼ਦੂਰ ਜਥੇਬੰਦੀਆਂ ਨੇ ਸਾਨੂੰ ਲੈਟਰ ਹਮਾਇਤ 'ਚ ਦਿੱਤੇ ਨੇ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਮੰਗ ਤੇ ਬੈਠਾ ਹੈ, ਇਹ ਮੰਗ ਕੇਂਦਰ ਸਰਕਾਰ ਨੂੰ ਮੰਨ ਲੈਣੀ ਚਾਹੀਦੀ ਹੈ, ਲਾਗੂ ਕਰ ਲੈਣੀ ਚਾਹੀਦੀ ਹੈ। ਅਸੀਂ ਦੋਨੇ ਫੋਰਮ ਵੱਲੋਂ ਖਾਸ ਕਰਕੇ ਅੱਜ ਉਹਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਕਿ ਜਿਹੜਾ ਸਾਡਾ ਮੋਰਚੇ ਨੂੰ ਅੱਗੇ ਲਿਜਾਣ ਵਾਸਤੇ ਇੱਕ ਪੜਾਅ ਅਸੀਂ ਅੱਗੇ ਵਧੇ ਹਾਂ।